ਕਰਨੇ ਨੂੰ ਅਸੀਂ ਜੇ ਆਪਣੀ ਆਈ ਪਰ ਆ ਜਾਈਏ, ਹੁਣ ਮੈਂ ਅੱਜ ਗੱਲ ਇਹ ਬੋਲਣ ਲੱਗਿਆ ਕਾਪੀ ਰੋਸਟਰਾਂ ਵਾਸਤੇ। ਸਾਡੇ ਕੋਲ 6-7 ਰੋਸਟਰਾਂ ਦੇ ਕਾਪੀਰਾਈਟ ਆਏ ਹੋਏ ਆ ਜੀ। ਅਸੀਂ ਉਹਨਾਂ ਦੇ ਚੈਨਲ ਬੰਦ ਕਰ ਸਕਦੇ ਆ ਜੇ ਅਸੀਂ ਚਾਹੀਏ।
ਚਾਹੀਏ, ਪਰ ਨਹੀਂ।
ਅਸੀਂ ਤਾਂ ਨਹੀਂ ਬੰਦ ਕਰਦੇ ਵੀ ਚੱਲ ਕੋਈ ਨਾ।
ਅਸੀਂ ਵੀ ਤਾਂ ਇਹਦੇ ਸਿਰ ਤੇ ਰੋਟੀ ਖਾਂਦੇ, ਉਹ ਵੀ ਇਹਦੇ ਸਿਰ ਤੇ ਹੀ
ਹਾਂ,
ਉਹ ਸਾਡੇ ਸਿਰ ਤੇ ਰੋਟੀ ਖਾਂਦੇ ਆ।
ਰੋਟੀ ਖਾਂਦੇ ਆ। ਨਹੀਂ,
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਪੰਜਾਬ 'ਚ ਹੜ੍ਹ ਆਏ ਹੋਏ ਸੀ, ਉਹਦੇ ਕਰਕੇ ਆਪਾਂ ਵੀਡੀਓ ਨਹੀਂ ਸੀ ਪਾ ਰਹੇ, ਸੇਵਾ ਤੇ ਗਏ ਹੋਏ ਸੀ। ਉੱਦਾਂ ਵੀ ਵੀਡੀਓ ਬਣਾਉਣ ਨੂੰ ਮਨ ਨਹੀਂ ਸੀ ਕਰਦਾ। ਅੱਜ ਤੋਂ ਵੀਡੀਓ ਆਪਣੀਆਂ ਰੈਗੂਲਰ ਆਇਆ ਕਰਨਗੀਆਂ। ਹੁਣ ਆ ਜਾਓ ਮੁੱਛੜ ਵੱਲ। ਮੁੱਛੜਾ, ਆ ਜਾ ਤੂੰ ਆਪਣੀ ਆਈ ਤੇ। ਜੇ ਤੈਨੂੰ 6-7 ਚੈਨਲਾਂ ਦੇ ਕਾਪੀਰਾਈਟ ਆਏ ਹੋਏ ਆ, ਫਿਰ ਤੂੰ ਮਾਰ ਸਟ੍ਰਾਈਕ, ਸੋਚਦਾ ਕੀ ਆ? ਇਹ ਕਰਾਣਗੇ ਚੈਨਲ ਬੰਦ। ਤੁਸੀਂ ਤਾਂ ਹੁਣ ਆਏ ਹੋ, ਤੁਹਾਨੂੰ ਤਾਂ ਹੁਣ ਹੋਣ ਲੱਗਿਆ ਰੋਸਟ। ਤੇਰੇ ਵਰਗੇ ਪਹਿਲਾਂ ਬਹੁਤ ਆਏ ਚੈਨਲ ਬੰਦ ਕਰਾਉਣ ਵਾਲੇ, ਉਹਨਾਂ ਤੋਂ ਹੁਣ ਤੱਕ ਨਹੀਂ ਹੋਏ। ਜਦ ਤੇਰੇ ਚਾਚੇ ਜੱਬਲ ਮਾਲ ਨੂੰ ਰੋਸਟ ਹੁੰਦਾ ਸੀ ਨਾ, ਉਹ ਵੀ ਕਹਿੰਦਾ ਸੀ ਚੈਨਲ ਬੰਦ ਕਰਾ ਦੂੰ। ਜਦ ਤੁਹਾਡੇ ਉਸਤਾਦ ਤੋਂ ਨਹੀਂ ਹੋਇਆ, ਫਿਰ ਤੁਸੀਂ ਕਿਵੇਂ ਕਰਾ ਦੋਗੇ? ਜੇ ਕਿਸੇ ਚੀਜ਼ ਬਾਰੇ ਪਤਾ ਨਹੀਂ ਨਾ ਹੁੰਦਾ, ਫਿਰ ਬੋਲਿਆ ਨਾ ਕਰੋ। ਤੁਹਾਡੇ ਚਾਹਣ ਨਾਲ ਥੋੜੀ ਚੈਨਲ ਬੰਦ ਹੋ ਜਾਣਗੇ। ਤੁਸੀਂ ਖਾਂਦੇ ਹੋ ਇਹਦੇ ਸਿਰ ਤੇ ਰੋਟੀ, ਕੋਈ ਹੋਰ ਨਹੀਂ। ਦਾਂਦੋ ਦੇਖੋ ਕਿਵੇਂ ਬੋਲ ਰਹੀ ਆ, ਉਹ ਸਾਡੇ ਸਿਰ ਤੇ ਰੋਟੀ ਖਾਂਦੇ ਆ। ਦਾਂਦੋ, ਤੂੰ ਤੇ ਤੇਰਾ ਟੱਬਰ ਤੁਸੀਂ ਖਾਂਦੇ ਹੋ ਡੱਡ ਦੇ ਸਿਰ ਤੇ ਰੋਟੀ, ਕੋਈ ਹੋਰ ਨਹੀਂ। ਉਹ ਮਿਹਨਤ ਕਰਕੇ ਖਾਂਦੇ ਆ, YouTube ਤੇ ਡਿਪੈਂਡ ਨਹੀਂ ਹੈਗੇ। ਤੂੰ ਨਾ ਬੋਲਿਆ ਕਰ, ਤੂੰ ਬੋਲਣ ਜੋਗੀ ਨਹੀਂ ਹੈਗੀ। ਤੇਰਾ ਸਾਰਿਆਂ ਨੂੰ ਪਤਾ ਤੂੰ ਕਿੰਨੇ ਕੁ ਪਾਣੀ 'ਚ ਆ।
ਤੇ ਆ।
ਨਹੀਂ ਸਾਡੇ ਸਿਰ ਪਰ ਨਹੀਂ, ਚਲੋ ਵੀ ਚਲੋ ਉਹਨਾਂ ਦੀ ਰੋਟੀ ਚੱਲਦੀ।
ਨਹੀਂ, ਆਪਣੇ ਸਿਰ ਤੇ ਕੌਣ ਨਹੀਂ ਖਾਂਦਾ?
ਹਾਂ,
ਰੋਟੀ ਚੱਲਦੀ ਆ ਉਹਨਾਂ ਦੀ ਵੀ, ਚੱਲੀ ਜਾਣ ਦੋ।
ਅਸੀਂ
ਸਾਨੂੰ ਬੋਲ ਕੇ।
ਕਰਨਾ ਨਹੀਂ ਚਾਹੁੰਦੇ ਅਸੀਂ, ਪਰ ਕਰ ਸਕਦੇ ਆ। ਇਹ ਮੈਂ ਅੱਜ ਗੱਲ ਅੱਜ ਲੱਗਿਆ ਦੱਸਣ, ਨਹੀਂ ਅਸੀਂ
ਜੇ ਕਿਸੇ ਭਾਈ ਜ਼ਿਆਦਾ ਲੱਗਦਾ ਇਹ ਫੋਟੋ ਪਾ ਦਾਂਗੇ ਵੀ ਆਹ ਦੇਖ ਲਓ, ਸਾਨੂੰ 6-7 ਕਾਪੀਰਾਈਟ ਆਏ ਵੇ ਆ, ਹੈਂ, ਅਸੀਂ ਕੀਤੇ ਨਹੀਂ ਹੈਗੇ, ਵੀ ਚਲੋ ਛੱਡ, ਕੋਈ ਨਾ।
ਹਾਂ
ਰੋਟੀ ਤਾਂ ਤੁਹਾਡੇ ਵਰਗਿਆਂ ਦੀ ਚੱਲਦੀ ਆ, ਜਿਨ੍ਹਾਂ ਨੇ ਦੋ ਦੋ ਚੈਨਲ ਬਣਾਏ ਵੇ ਆ, ਦਿਨ 'ਚ ਦੋ ਦੋ ਵੀਡੀਓ ਪਾਉਂਦੇ ਆ, ਹੋਰਾਂ ਦੀ ਨਹੀਂ ਚੱਲਦੀ। ਇੱਦਾਂ ਸਾਰਿਆਂ ਨੂੰ ਨਾ ਕਿਹਾ ਕਰੋ, ਜਿਹਨੂੰ ਕਹਿਣਾ ਹੁੰਦਾ ਉਹਦਾ ਨਾਮ ਲੈ ਕੇ ਕਿਹਾ ਕਰੋ। ਮੁੱਛੜਾ, ਜੇ ਤੁਸੀਂ ਕਰਨਾ ਨਹੀਂ ਚਾਹੁੰਦੇ, ਫਿਰ ਕਿਉਂ ਲੱਗਿਆ ਭਕਾਈ ਮਾਰਨ? ਤੁਸੀਂ ਨਹੀਂ ਕਰ ਸਕਦੇ। ਜੇ ਤੁਸੀਂ ਕਰ ਸਕਦੇ ਹੁੰਦੇ ਨਾ, ਤੁਸੀਂ ਤਾਂ ਕਦੋਂ ਦਾ ਕਰ ਦੇਣਾ ਸੀ। ਤੁਹਾਡੀਆਂ ਇੰਨੀਆਂ ਚੰਗੀਆਂ ਨੀਤਾਂ ਨਹੀਂ ਹੈਗੀਆਂ ਜਿੰਨੀਆਂ ਤੁਸੀਂ ਦਿਖਾ ਰਹੇ ਹੋ। ਡੱਡ, ਜੇ ਤੈਨੂੰ ਆਇਆ, ਫਿਰ ਤੂੰ ਫੋਟੋ ਪਾਉਂਦੀ ਕਿਉਂ, ਭਕਾਈ ਮਾਰਨ ਲੱਗੀਆਂ? ਇੰਨਾ ਸੌਖਾ ਨਹੀਂ ਹੈਗਾ ਕਿਸੇ ਦਾ ਚੈਨਲ ਬੰਦ ਕਰਵਾਉਣਾ। ਕਾਪੀਰਾਈਟ ਦੀ ਸਟ੍ਰਾਈਕ ਮਾਰ ਕੇ ਕੱਲੀ ਤੁਸੀਂ ਵੀਡੀਓ ਉਡਾ ਸਕਦੇ ਹੋ, ਚੈਨਲ ਨਹੀਂ ਬੰਦ ਕਰਵਾ ਸਕਦੇ ਕਿਸੇ ਦਾ। ਜੇ ਕਿਸੇ ਚੀਜ਼ ਦੀ ਨੌਲੇਜ ਨਹੀਂ ਨਾ ਹੁੰਦੀ, ਪਹਿਲਾਂ ਲੈ ਲਿਆ ਕਰੋ। ਆ ਕੇ ਲੱਗ ਜਾਂਦੇ ਹੋ ਬੋਲਣ, ਹਰ ਇੱਕ ਨੂੰ ਆਪਣੇ ਵਰਗਾ ਅਨਪੜ੍ਹ ਸਮਝ ਲੈਂਦੇ ਹੋ। ਮੁੱਛੜ ਦੇਖੋ ਕਿਵੇਂ ਦੰਦ ਕੱਢ ਕੇ ਚੌੜਾ ਹੋਣ ਲੱਗਿਆ। ਪਹਿਲਾਂ ਇਹਨੂੰ ਇਹ ਵੀ ਨਹੀਂ ਸੀ ਪਤਾ YouTube ਤੇ ਪੈਸੇ ਆਉਂਦੇ ਆ ਕਿ ਡਾਲਰ ਆਉਂਦੇ ਆ। ਅੱਜ ਕਹਿੰਦਾ ਕਾਪੀਰਾਈਟ ਆਏ ਵੇ ਆ, ਚੈਨਲ ਬੰਦ ਕਰਾ ਦਾਂਗੇ।
ਅਸੀਂ ਸੋਚਦੇ ਯਾਰ ਵੀ ਅਗਲੇ ਦਾ ਚੱਲ ਦੇ ਦੋ ਪੈਸੇ ਉਹਨੂੰ, ਜੇ ਉਹਨੂੰ ਦੋ ਪੈਸੇ ਬਣਦੇ ਯਾਰ।
ਵੀ ਹੁਣ ਵੀ ਜੇ ਹੁਣ ਉਹਦਾ ਤੁੱਕਾ ਚੱਲਿਆ, ਚੱਲੀ ਜਾਣ ਦੇ, ਅਸੀਂ ਕਾਹਨੂੰ ਰੁਕਾਵਟ ਬਣਨੀ ਆ ਉਹਨਾਂ ਦੇ।
ਹਾਂ, ਅਸੀਂ 100-100% ਵਾਲੇ ਕਾਪੀਰਾਈਟ ਆ, ਨਾਲੇ 100% ਉਹਨਾਂ ਨੇ ਸਾਡੇ ਪਰ ਵੀਡੀਓ ਕਾਪੀਰਾਈਟ ਕਰਕੇ ਪਾਈਆਂ ਹੋਈਆਂ। ਅਸੀਂ ਚਾਹੀਏ ਤਾਂ ਝੱਟ ਚੈਨਲ ਬੰਦ ਕਰਾ ਸਕਦੇ, ਪਰ ਅਸੀਂ ਚਾਹੁੰਦੇ ਨਹੀਂ ਯਾਰ ਵੀ ਕਿਸੇ ਦੇ ਕੋਈ ਸਾਨੂੰ ਚਲੋ ਮਾੜਾ ਉਹਨਾਂ ਨੇ ਬੋਲਣਾ ਹੀ ਆ, ਉਹ ਤਾਂ ਹੁਣ ਵੀ ਬੋਲਦੇ ਆ, ਪਰ ਦੂਏ ਪਾਸੇ ਨੂੰ ਨਾ ਕਹੇ ਯਾਰ ਵੀ ਸਾਡਾ ਚੈਨਲ ਬੰਦ ਕਰਾਤਾ।
ਅਸੀਂ ਤਾਂ ਇਹੋ ਜਿਹੇ ਬੰਦੇ ਆ ਵੀ ਛੱਡ ਪਰਾਂ ਯਾਰ, ਕਰ ਲੈਣ ਦੇ ਬਦਨਾਮੀ ਆ, ਕੋਈ ਚੱਕਰ ਨਹੀਂ ਹੈਗਾ।
ਡੱਡ ਤੁੱਕਾ ਤਾਂ ਤੇਰਾ ਤੇ ਤੇਰੇ ਟੱਬਰ ਦਾ ਚੱਲਿਆ, ਜਿਹੜਾ ਹੁਣ ਤੱਕ ਚੱਲਦਾ ਆ ਰਿਹਾ, ਰਹਿੰਦਾ ਖੁੰਦਾ ਰੋਸਟਰਾਂ ਨੇ ਚਲਾਤਾ। ਜਦ ਦਾ ਤੈਨੂੰ ਤੇ ਭੌਂਕੇ ਨੂੰ ਰੋਸਟ ਹੋਣ ਲੱਗਿਆ ਨਾ, ਇਹ ਗੱਲ ਦਾ ਤੁਹਾਨੂੰ ਵੀ ਪਤਾ ਤੁਹਾਡੇ ਕਿੰਨੇ ਵਿਊ ਵਧੇ ਆ। ਭੌਂਕੇ ਨੂੰ 3000 ਬੰਦਾ ਨਹੀਂ ਦੇਖਦਾ ਸੀ ਪਹਿਲਾਂ, ਹੁਣ ਦੇਖ ਲੈ 8-8 ਹਜ਼ਾਰ ਦੇਖਦਾ। ਮੁੱਛੜਾ, ਜਿਵੇਂ ਤੂੰ ਚੁਟਕੀ ਮਾਰ ਕੇ ਕਹਿ ਰਿਹਾ ਨਾ, ਤੂੰ ਚੈਨਲ ਬੰਦ ਕਰਵਾ ਕੇ ਦਿਖਾ। ਤੁਸੀਂ ਤਾਂ ਨਹੀਂ ਚਾਹੁੰਦੇ, ਤੁਹਾਡੇ ਤੋਂ ਹੋਣਾ ਨਹੀਂ, ਇੱਦਾਂ ਹੁੰਦਾ ਨਹੀਂ ਫੁੱਦੂਆ, ਜਿਵੇਂ ਤੂੰ ਕਹਿਣ ਲੱਗਿਆ ਪਿਆ। ਤੁਸੀਂ ਕਿਹੇ ਜਿਹੇ ਬੰਦੇ ਇਹ ਤਾਂ ਸਾਰਿਆਂ ਨੂੰ ਪਤਾ, ਇੱਥੇ ਆ ਕੇ ਤੁਸੀਂ ਸੱਚੇ ਤੇ ਸਿਆਣੇ ਬਣਦੇ ਹੋ। ਰੋਸਟਰ ਤੁਹਾਡੀ ਬਦਨਾਮੀ ਨਹੀਂ ਕਰਦੇ, ਬਦਨਾਮੀ ਤਾਂ ਤੁਸੀਂ ਆਪਣੀ ਆਪ ਕਰਦੇ ਆ, ਰੋਸਟਰ ਤਾਂ ਤੁਹਾਨੂੰ ਸਮਝਾਉਂਦੇ ਆ। ਦੇਖ ਲਓ, ਪਹਿਲਾਂ ਤੁਹਾਨੂੰ ਲੋਕਾਂ ਨੇ ਮੱਤ ਦਿੱਤੀ, comment ਕਰਕੇ ਸਮਝਾਇਆ, ਪਰ ਤੁਸੀਂ ਸਮਝੇ ਨਹੀਂ, ਫਿਰ ਰੋਸਟ ਹੋਏ ਹੋ।
ਹੁਣ ਮੇਰੀ ਗੱਲ ਸੁਣੋ, ਨਾਲੇ ਹੁਣ ਤਿਆਰੀ ਫੇਰ ਕਾਦ ਕਰਨੀ ਆ ਬੇਬੀ ਸ਼ਾਵਰ ਦੀ?
ਬਸ ਤਿਆਰੀ ਹੀ ਤਿਆਰੀ ਆ।
ਹਾਂ।
ਕਰ ਲੈਂਦੇ, ਇੱਕ ਅੱਧੇ ਦਿਨ ਚ ਦੇਖਦੇ ਆ।
ਕਰੋ ਫੇਰ ਇੱਕ ਅੱਧੇ ਦਿਨ ਚ ਤਿਆਰੀ ਹੁਣ, ਹਨਾ?
ਮੀਟਿੰਗਾਂ ਬਿਠਾਉਣੀਆਂ, ਤੁਹਾਨੂੰ ਕਿਆ ਲੱਗਦਾ ਸੌਖਾ ਹੀ ਪਿਆ ਤਿੰਨੇ ਦੀਦੀਆਂ ਇਕੱਠੀਆਂ।
ਉਹ ਬਿੱਜੂਆ, ਤੂੰ ਫੇਰ ਪੁੱਛਣ ਲੱਗਿਆ ਪਿਆ ਬੇਬੀ ਸ਼ਾਵਰ ਦੀ ਤਿਆਰੀ ਕਦ ਕਰਨੀ ਆ, ਨਾਲੇ ਤੈਨੂੰ ਪਤਾ ਵੀ ਆ, ਦਾਂਦੋ ਕਹਿ ਵੀ ਰਹੀ ਆ ਤਿਆਰੀ ਓ ਤਿਆਰੀ ਆ। ਡੱਡ ਬੇਬੀ ਸ਼ਾਵਰ ਤਾਂ ਕਰਨ ਲੱਗੀ ਆ ਲੋਕਾਂ ਦੀ ਵੀਡੀਓ ਦੇਖ ਕੇ, ਨਾਲੇ ਇਹ ਵੀ ਪਤਾ ਕਰ ਲੈਂਦੀ ਇਹ ਕਦੋਂ ਕਰੀਦਾ ਹੁੰਦਾ, ਤੂੰ ਤਾਂ ਐਨ ਟਾਈਮ ਤੇ ਆ ਕੇ ਕਰਨ ਲੱਗੀ ਆ। ਨਾਲੇ ਜੇ ਤੁਸੀਂ ਵਲੋਗ ਨਾ ਬਣਾਉਂਦੇ ਹੁੰਦੇ ਨਾ, ਤੁਸੀਂ ਕਦੇ ਬੇਬੀ ਸ਼ਾਵਰ ਨਹੀਂ ਸੀ ਕਰਨਾ, ਇਹ ਤਾਂ ਬਸ ਤੁਸੀਂ ਕੰਟੈਂਟ ਲਈ ਕਰ ਰਹੇ ਹੋ। ਤੇਰੇ ਲਈ ਤਾਂ ਸੌਖਾ ਹੀ ਆ, ਦੀਦੀਆਂ ਦਾ ਨਾਮ ਤਾਂ ਤੂੰ ਉੱਦਾਂ ਹੀ ਲੈ ਦੇਣੀ ਆ, ਪਹਿਲਾਂ ਹੀ ਤਾਂ ਸਾਰੀ ਤਿਆਰੀ ਕਰੀ ਬੈਠੀ ਆ।
ਹੁਣ ਚਲੋ ਬਾਬੇ ਨਾਨਕ ਦੀ ਕਿਰਪਾ ਨਾਲ ਭਾਈ, ਹੜ੍ਹਾਂ ਹੁੜਾਂ ਵਾਲਾ ਪਾਣੀ ਵੀ ਸ਼ਾਂਤ ਹੋ ਗਿਆ, ਹਨਾ। ਚਲੋ ਜਿਹੜੇ ਏਰੀਆ 'ਚ ਆਏ ਵੇ ਹੜ੍ਹ, ਉਹਨਾਂ ਦਾ ਤਾਂ ਚਲੋ ਹਜੇ ਬਹੁਤ ਦਿਨ ਲੱਗ ਜਾਣੇ, ਉਹਨਾਂ ਦਾ ਸਾਨੂੰ ਵੀ ਭਾਈ ਅਫਸੋਸ ਆ, ਹਨਾ। ਪਰ ਉੱਦਾਂ ਪਾਣੀ ਹੁਣ ਸਭ ਪਾਸੇ ਘਟ ਗਿਆ ਮੰਮੀ, ਦਰਿਆਵਾਂ ਦਰਿਆਵਾਂ 'ਚ। ਹੁਣ ਮਾੜਾ ਜਿਹਾ ਮਾਹੌਲ ਸ਼ਾਂਤ ਹੋ।
ਸ਼ੁਕਰ ਆ ਬਾਬਾ।
ਹਾਂ।
ਦੁਨੀਆ ਦਾ ਸਭ ਦਾ ਭਲਾ ਹੋਵੇ।
ਹੁਣ ਮਾੜਾ ਜਿਹਾ ਮਾਹੌਲ ਸ਼ਾਂਤ ਹੋ।
ਸਭ ਘਰ ਤੇ ਬੇਘਰ ਹੋਈ ਬੈਠੇ ਵਿਚਾਰੇ।
ਲਾਹੌਰ ਹੋਰ।
ਵਿਚਾਰੇ ਛੱਤਾਂ ਤੇ ਬੈਠੇ, ਜਿਨ੍ਹਾਂ ਦੇ ਨਿਆਣਿਆਂ ਨੂੰ ਦੋ ਦੋ ਦੁੱਧ ਨਹੀਂ ਮਿਲਿਆ ਨਿਆਣਿਆਂ ਨੂੰ।
ਬਹੁਤ ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਹੈ।
ਉਹ ਕਲੰਨ ਦੋਜੀ ਆ, ਤੈਨੂੰ ਕਿਹਨੇ ਕਹਿਤਾ ਹੜ੍ਹਾਂ ਵਾਲਾ ਪਾਣੀ ਸ਼ਾਂਤ ਹੋ ਗਿਆ? ਘਰੇ ਬੈਠਾ ਭਕਾਈ ਮਾਰੀ ਜਾਨਾ, ਉੱਥੇ ਜਾ ਕੇ ਦੇਖ ਕੀ ਹਾਲ ਹੋਇਆ ਪਿਆ। ਤੂੰ ਬੇਬੀ ਸ਼ਾਵਰ ਕਰਨ ਲਈ ਝੂਠ ਬੋਲੀ ਜਾਨਾ। ਜੇ ਤੂੰ ਦੂਰ ਨਹੀਂ ਜਾਣਾ, ਤੂੰ ਹੈੱਡ ਤੇ ਜਾ ਕੇ ਦੇਖ ਲੈ, ਜਿੱਥੇ ਵੀਡੀਓ ਬਣਾਉਣ ਜਾਨਾ ਹੈ, ਉੱਥੇ ਹੀ ਪਤਾ ਲੱਗ ਜੂ ਪਾਣੀ ਦੇਖ ਕੇ ਕੀ ਹਾਲ ਹੋਇਆ ਪਿਆ। ਜਿਨ੍ਹਾਂ ਦੇ ਘਰਾਂ 'ਚ ਪਾਣੀ ਆਇਆ ਨਾ, ਉਹਨਾਂ ਦੇ ਘਰਾਂ 'ਚ ਹਲੇ ਪਾਣੀ ਵੀ ਨਹੀਂ ਨਿਕਲਿਆ। ਸੜਕਾਂ ਤੇ ਜਾ ਕੇ ਰਾਤਾਂ ਕੱਟਦੇ ਆ, ਸਾਰਾ ਕੁਛ ਹੀ ਗਿੱਲਾ ਹੋਇਆ ਪਿਆ। ਤੁਹਾਨੂੰ ਕਾਹਦਾ ਅਫਸੋਸ ਆ? ਜਨਮ ਦਿਨ ਤੇ ਤੁਸੀਂ ਕੇਕ ਕੱਟ ਲਏ, ਡੱਡ ਨੇ ਬੱਕਰੇ ਬੁਲਾ ਲਏ, ਹੁਣ ਬੇਬੀ ਸ਼ਾਵਰ ਕਰਨ ਲੱਗੇ, ਹੁਣ ਕਹਿੰਦਾ ਸਾਨੂੰ ਅਫਸੋਸ ਆ। ਮੁੱਛੜਾ, ਜਿਨ੍ਹਾਂ ਨੂੰ ਅਫਸੋਸ ਸੀ ਨਾ, ਉਹਨਾਂ ਨੇ ਕਰੇ ਆਪਣੇ ਵੱਡੇ ਵੱਡੇ ਪ੍ਰੋਗਰਾਮ ਕੈਂਸਲ, ਤੁਹਾਡੇ ਤੋਂ ਤਾਂ ਛੋਟੇ ਜਿਹੇ ਨਹੀਂ ਕਰ ਹੋਏ। ਹੁਣ ਦੇਖੋ ਕਿਵੇਂ ਮਾਸੂਮ ਜਿਹੇ ਬਣ ਕੇ ਦੁਨੀਆ ਦਾ ਭਲਾ ਕਰਨ ਲੱਗੇ ਆ। ਦਾਂਦੋ, ਹੁਣ ਤੈਨੂੰ ਗੱਲਾਂ ਆਂਦੀਆਂ, ਦੋ ਦੋ ਟਾਈਮ ਨਿਆਣਿਆਂ ਨੂੰ ਦੁੱਧ ਨਹੀਂ ਮਿਲਿਆ, ਤੇਰੇ ਨਿਆਣਿਆਂ ਨੂੰ ਤਾਂ ਕੇਕ ਮਿਲ ਗਿਆ ਸੀ।
ਜੈਸਮੀਨ ਦਾ ਸੂਟ ਲੈ ਕੇ ਆਉਣਾ, ਜੈਸਮੀਨ ਨੂੰ ਫਿਰ ਜਿਹੜੀ ਹੁਣ ਵਿਦਾਈ ਕਰਨੀ ਆ ਹਨਾ, ਮਾਲਾ ਨੂੰ, ਤੇ ਉਹ ਵਿਦਾਈ ਪਰ ਸੂਟ ਦੇਣਾ ਹੈ।
ਚਲੋ ਦੇਖਦੇ ਆ, ਵਧਾਈ ਤਾਂ ਦੇਖਦੇ ਆ ਵੀ ਕਦੋਂ ਕਰਨੀ ਹਨਾ, ਉਹ ਮੰਮੀ ਰਾਂ ਨੂੰ ਪਤਾ, ਬੜਿਆਂ ਨੂੰ ਹਨਾ।
ਮੁੱਛੜ ਪਤਾ ਨਹੀਂ ਕਿਹਦੇ ਵਿਆਹ ਤੇ ਗਿਆ ਸੀ, ਡੱਡ ਨੇ ਇੰਨੀ ਗਰਮੀ 'ਚ ਕੋਟ ਪੈਂਟ ਪਵਾ ਕੇ ਕੱਢਤਾ, ਕਹਿਤਾ ਹੋਣਾ ਕਦੇ ਤੂੰ ਪਾਇਆ ਤਾਂ ਹੈ ਨਹੀਂ, ਆਹੀ ਪਾ ਕੇ ਚੱਲ ਜਾ। ਇਹ ਵੀ ਭੌਂਦੂ ਇੰਨੀ ਗਰਮੀ 'ਚ ਕੋਟ ਪੈਂਟ ਪਾ ਕੇ ਚੱਲ ਗਿਆ। ਉਹਦੀ ਵਿਦਾਈ ਕਿੱਥੇ ਕਰਨੀ ਆ, ਉਹਨੇ ਕਿਤੇ ਨਹੀਂ ਜਾਣਾ, ਉਹਨੇ ਤਾਂ ਪੂਰੇ ਟਾਈਮ ਤੇ ਜਾਣਾ। ਨਾਲੇ ਇਹਨੂੰ ਪਤਾ ਵੀ ਆ, ਕਹੀ ਵੀ ਜਾਂਦਾ ਵਿਦਾਈ ਪਤਾ ਨਹੀਂ ਕਦੋਂ ਕਰਨੀ ਆ। ਮੰਮੀ ਉਹਨਾਂ ਨੂੰ ਨਹੀਂ ਪਤਾ, ਉਹ ਤਾਂ ਡੱਡ ਦੱਸੂਗੀ ਘਰ ਦਾ ਮਾਹੌਲ ਦੇਖ ਕੇ। ਉਹਨੂੰ ਤਾਂ ਬਸ ਸੂਟ ਤੱਕ ਮਤਲਬ ਸੀ, ਸੂਟ ਉਹਨੂੰ ਮਿਲ ਗਿਆ। ਇਹ ਹੋਰਾਂ ਨੂੰ ਕਹਿੰਦੇ ਆ ਰੋਟੀ ਚੱਲਦੀ ਆ, ਰੋਟੀ ਤਾਂ ਇਹਨਾਂ ਦੀ ਚੱਲਦੀ ਆ। ਇੱਕ ਦਿਨ 'ਚ ਇਹ ਚਾਰ ਵਲੋਗ ਬਣਾ ਲਿਆਂਦੇ ਨੇ। ਜਿੰਨੇ ਇਹਨਾਂ ਨੇ ਹੁਣ ਵਲੋਗ ਪਾਏ ਨੇ ਸਾਰੇ ਇੱਕੋ ਦਿਨ ਦੇ ਨੇ। ਇਹਨੇ ਹੁਣ ਆਪਣੀ ਕਲਿੱਪ ਅੱਗੇ ਲਾਤੀ, ਚੱਲੇ ਆ ਕੱਪੜੇ ਲੈਣ।
ਸੋ ਜਿਵੇਂ ਕਿ ਤੁਹਾਨੂੰ ਸਰਦਾਰ ਜੀ ਨੇ ਦੱਸਿਆ ਸੀਗਾ ਵੀਡੀਓ ਦੇ ਵਿੱਚ ਵੀ ਬੇਬੀ ਸ਼ਾਵਰ ਕਰਨਾ ਆਪਾਂ ਨੇ, ਹਨਾ? ਤੇ ਰੱਬ ਦਾ ਸ਼ੁਕਰਾਨਾ ਹੈ ਜੀ, ਬਹੁਤ ਜ਼ਿਆਦਾ ਪੰਜਾਬ ਠੀਕ ਹਾਲਾਤ ਚ ਆ ਗਿਆ ਨਾ, ਜਿੱਦਾਂ ਆਪਾਂ ਗੱਲ ਕਰ ਲਈਏ। ਤੇ ਉਹ ਬੇਬੀ ਸ਼ਾਵਰ ਕਰਨਾ, ਇੱਕ ਅੱਧੀ ਫੋਟੋ ਵੀ ਖਿਚਾਉਣੀ ਕਹਿੰਦੇ ਵੀ। ਅਸੀਂ ਕਿਹਾ ਹਾਂ ਵੀ ਚਾਅ ਪੂਰੇ ਕਰੀਏ ਹੁਣ ਵੀ ਬਹਾਨੇ ਨਾਲੇ ਸਾਰੇ ਇਕੱਠੇ ਹੁੰਦੇ ਹੁੰਦੇ ਆ, ਖੁਸ਼ੀਆਂ ਮਨਾਈਏ।
ਜੇ ਤੇਰੇ ਸਰਦਾਰ ਜੀ ਨੇ ਵੀਡੀਓ 'ਚ ਦੱਸਿਆ ਸੀ ਬੇਬੀ ਸ਼ਾਵਰ ਕਰਨਾ, ਫਿਰ ਬੇਬੀ ਸ਼ਾਵਰ ਵਾਲੀ ਵੀਡੀਓ ਪਾਉਂਦੀ। ਹੁਣ ਤੂੰ ਆ ਕੇ ਦੱਸਣ ਲੱਗੀ, ਤੂੰ ਅਲੱਗ ਵਲੋਗ ਬਣਾਤਾ। ਇੱਥੋਂ ਪਤਾ ਲੱਗਦਾ ਤੁਹਾਡੀ ਰੋਟੀ ਚੱਲਦੀ ਆ YouTube ਤੋਂ। ਉਹ ਤੁਹਾਨੂੰ ਕਿਹਾ ਕਿਹਨੇ ਆ ਪੰਜਾਬ ਠੀਕ ਹਾਲਾਤਾਂ 'ਚ ਆ ਗਿਆ? ਘਰੇ ਬੈਠੇ ਭਕਾਈ ਮਾਰੀ ਜਾਂਦੇ ਹੋ, ਜਾ ਕੇ ਦੇਖੋ ਤਾਂ ਸਹੀ ਇੱਕ ਵਾਰ ਕੀ ਹਾਲ ਹੋਇਆ ਪਿਆ। ਡੱਡ ਵੀ ਖਿਚਵਾਊ ਫੋਟੋ ਆਪਣੇ ਢਿੱਡ ਤੇ ਮੁੱਛੜ ਦਾ ਸਿਰ ਰਖਵਾ ਕੇ। ਡੱਡ, ਇਹ ਫੋਟੋ ਤੂੰ ਜ਼ਰੂਰ ਪਾਈਂ। ਖੁਸ਼ੀਆਂ ਮਨਾਣੀਆਂ ਤੁਸੀਂ ਮਨਾਈ ਜਾਓ, ਤੁਸੀਂ ਕਿਹੜਾ ਟਲਣਾ, ਪਰ ਇੱਦਾਂ ਨਾ ਕਹੋ ਪੰਜਾਬ ਦੇ ਹਾਲਾਤ ਠੀਕ ਹੋ ਗਏ।
ਇਹ ਸਾਡੇ ਵਾਸਤੇ ਉਹ ਲੈ ਕੇ ਜੀ
ਗਾਊਨ ਲੈ ਕੇ ਪਹੁੰਚਿਆ ਵੀਰ ਇਹ, ਕਹਿੰਦਾ ਵੀ ਦੀਦੀ ਵੀ ਤੁਹਾਡੀ ਕੰਡੀਸ਼ਨ ਥੋੜੀ ਜਿਹੀ ਰੋਪੜ ਆਉਂਦੇ ਜਾਂਦੇ ਨੇ ਜਿਵੇਂ, ਵੀ ਮੈਂ ਇੱਥੇ ਹੀ ਲੈ ਆਉਣਾ। ਫਿਰ ਅਸੀਂ ਕਿਹਾ ਵੀ ਆ ਜਾ। ਫਿਰ ਦੀਦੀ ਨੇ ਸਪੈਸ਼ਲ ਇਹਨਾਂ ਖਾਤਰ ਖੀਰ ਵੀ ਬਣਾਈ। ਦੀਦੀ ਨੇ ਸਪੈਸ਼ਲ ਤੁਹਾਡੇ ਖਾਤਰ ਖੀਰ ਬਣਾਈ ਤੇ ਮੁੰਡਿਆਂ ਨੇ ਆਉਣਾ ਭਾਈ, ਆਹ ਲੈ ਕੇ ਹੈ। Thank you ਕਹੋ ਦੀਦੀ ਨੂੰ ਮੇਰੇ ਨੂੰ।
ਨਾ, thank you.
ਅੱਛਾ, ਤੇਰੇ ਲਈ ਗਾਊਨ ਲੈ ਕੇ ਪਹੁੰਚਿਆ, ਤੂੰ ਆਂਦੇ ਦਾ ਹੀ ਫਾਇਦਾ ਚੱਕ ਲਿਆ, ਨਾਲ ਦੀ ਨਾਲ ਲੱਗ ਗਈ ਵਲੋਗ ਬਣਾਉਣ। ਤੈਨੂੰ ਆਪਣੀ ਕੰਡੀਸ਼ਨ ਬਾਰੇ ਕਿੱਥੇ ਸੀ ਪਤਾ? ਤੈਨੂੰ ਤਾਂ ਲੋਕਾਂ ਨੇ ਦੱਸਿਆ, ਫਿਰ ਤੂੰ ਆਣਾ ਜਾਣਾ ਬੰਦ ਕੀਤਾ। ਹੁਣ ਕਿਵੇਂ ਸਿਆਣੀ ਬਣ ਕੇ ਦੱਸ ਰਹੀ ਆ। ਕਿੰਨਾ ਝੂਠ ਬੋਲਣ ਲੱਗੀ ਆ, ਕਹਿੰਦੀ ਇਹਨਾਂ ਖਾਤਰ ਦੀਦੀ ਨੇ ਸਪੈਸ਼ਲ ਖੀਰ ਬਣਾਈ। ਉਹ ਤਾਂ ਤੁਹਾਡੇ ਲਈ ਬਣਾਈ ਹੋਣੀ, ਤਾਂ ਤੁਸੀਂ ਇਹਨਾਂ ਨੂੰ ਖਵਾਤੀ। ਧੱਕੇ ਨਾਲ thank you ਕਹਾਈ ਜਾਂਦੀ ਆ, ਪਾਗਲ।
ਤੇ ਜਿਹੜਾ ਦੂਸਰਾ ਵੀਰ ਹੈ ਜੀ, ਉਹ ਬਹੁਤ ਹੀ ਵਧੀਆ ਮਹਿੰਦੀ ਆਰਟਿਸਟ ਆ। ਅਸੀਂ ਫਿਰ ਇੱਕ ਅੱਧੇ ਦਿਨ ਚ ਮਹਿੰਦੀ ਵੀ ਲਵਾਉਣੀ ਆ, ਉਹ ਦੇਖਿਓ ਤੁਸੀਂ ਇੱਕ ਵਾਰ, ਹਨਾ। ਕਹਿੰਦੇ ਹੁੰਦੇ ਨੇ, ਕੰਮ ਬੋਲਣਾ ਚਾਹੀਦਾ ਹੈ, ਜ਼ੁਬਾਨ ਨਹੀਂ ਬੋਲਣੀ ਚਾਹੀਦੀ।
ਪ੍ਰਮੋਸ਼ਨ ਕਰੀ ਜਾਂਦੀ ਆ, ਨਹੀਂ ਇਹਨੇ ਕਿੱਥੇ ਲਵਾਣੀ ਸੀ ਮਹਿੰਦੀ, ਨਾ ਪਾ ਹੋਣੀ ਸੀ ਗਾਊਨ। ਹਲੇ ਤਾਂ ਮਹਿੰਦੀ ਵਾਲਾ ਵਲੋਗ ਵੀ ਪਾਊਗੀ, ਫੇਰ ਆਊਗਾ ਬੇਬੀ ਸ਼ਾਵਰ। ਪਤਾ ਨਹੀਂ ਕਿੰਨੇ ਵਲੋਗ ਪਾਣੇ ਆ ਹਲੇ ਇਹਨੇ। ਡੱਡ, ਤੇਰਾ ਤਾਂ ਕੰਮ ਬੋਲਦਾ ਨਹੀਂ, ਤੇਰੀ ਤਾਂ ਜ਼ਬਾਨ ਬੋਲਦੀ ਆ। ਜਿਹੜਾ ਤੇਰੇ 'ਚ ਟੈਲੈਂਟ ਹੈਗਾ ਤੂੰ ਵੀ ਬਾਹਰ ਕੱਢ, ਲੋਕਾਂ ਨੂੰ ਹਸਾ। ਜੋਕਰ ਵਾਲੇ ਤਾਂ ਤੁਸੀਂ ਕੰਮ ਕੀਤੇ ਆ।
ਆ ਵੀ ਸੋਹਣਾ।
ਆਹ ਕਲਰ ਬਹੁਤ ਸੋਹਣਾ।
ਸੋਹਣਾ ਕਿਹਾ ਸੀ, ਅੱਧੇ ਘੰਟੇ ਬਾਅਦ ਸੋਹਣਾ ਵੀ।
ਉਹ ਵੀ ਗੱਲ ਠੀਕ ਹੈ ਯਾਰ ਵਿੱਚ।
ਡਾਡਾ ਇੰਨੀ ਚੌੜੀ ਨਾ ਹੋ, ਇੱਦਾਂ ਕਹਿ ਕੇ ਪਾਉਣਾ ਤਾਂ ਅਸੀਂ ਸਿਰਫ ਅੱਧੇ ਘੰਟੇ ਲਈ ਆ, ਰੈਂਟ ਤੇ ਹੀ ਮੰਗਵਾਇਆ ਏ, ਆਪਣਾ ਨਹੀਂ ਲਿਆ। ਅੱਧੇ ਘੰਟੇ ਦੀ ਉਹ ਸਮਝ ਲੱਗੀ, ਬਾਅਦ ਚ ਪਤਾ ਨਹੀਂ ਕੀ ਕਰ ਗਈ, ਕੀ ਕਹਿ ਗਈ।
ਦੀਦੀ, ਆਹ ਜ਼ਿਆਦਾ ਸੋਹਣਾ ਲੱਗਦਾ, ਦੇਖੋ ਤਾਂ।
ਆਹ ਕਲਰ ਜ਼ਿਆਦਾ ਸੋਹਣਾ ਹੈ।
ਆਹ ਨੀ ਸੋਹਣਾ ਲੱਗਦਾ ਮੰਮੀ, ਇਹ ਧੁੱਪ ਚ ਲਿਸ਼ਕੂ ਜਾ ਵੀ ਲਿਸ਼ਕੂ ਜਾ ਨਾ।
ਲਿਸ਼ਕਾਰਾ ਮਾਰੂ ਐਨ।
ਹਾਂ।
ਆ ਗਿਆ ਚੀਜ਼ਾਂ।
ਚੁੰਨੀ।
ਦੁਪੱਟਾ इसका ऐसे वाले दुपट्टे हैं। ਗਲੇ ਪਰ ਲੈਣਾ ਇਹਨੂੰ, ਏਦਾਂ ਲੈਣਾ ਇੱਕ।
ਐ ਪਾ ਲੈ।
ਏਦਾਂ ਨਹੀਂ, ਇਹ ਖੜ।
ਖੜ ਜਾ।
ਏਦਾਂ ਹੋਊਗਾ ਦੁਪੱਟਾ।
ਹਾਂ, ਇਹ ਦਾਣਾ।
ਟੈਪ ਟੈਪ ਆਊਗਾ।
ਓਕੇ।
ਇਹਦੀ ਤਾਂ ਉਹ ਪਸੰਦ ਆ ਜਿਹੜਾ ਸੂਟ ਧੁੱਪ 'ਚ ਲਿਸ਼ਕਾਰੇ ਮਾਰੇ, ਕੱਲਾ ਸੂਟ ਚਮਕੇ, ਇਹ ਨਾ ਚਮਕੇ। ਦਾਂਦੋ ਕਹਿੰਦੀ ਚੁੰਨੀ, ਸ਼ੁਕਰ ਆ ਤੇਰਾ ਜਿਹੜਾ ਤੂੰ ਇਹਨਾਂ ਨੂੰ ਪਹਿਲਾਂ ਦੱਸਤਾ, ਨਹੀਂ ਤਾਂ ਇਹਨਾਂ ਨੇ ਗਲੇ 'ਚ ਹੀ ਪਾ ਲੈਣਾ ਸੀ। ਇਹਨਾਂ ਨੂੰ ਕੀ ਪਤਾ ਗਾਊਨ ਬਾਰੇ, ਸੂਟ ਤੋਂ ਅੱਗੇ ਤਾਂ ਇਹ ਵਧੀਆ ਨਹੀਂ, ਇਹ ਤਾਂ ਬਸ ਲੋਕਾਂ ਦੀ ਵੀਡੀਓ ਦੇਖ ਦੇਖ ਕੇ ਕਰਦੀਆਂ ਸਾਰਾ ਕੁਝ।
ਨੂੰ ਸੱਸ ਪਾ ਲਓ ਦੋਵੇਂ ਜਣੀਆਂ ਇੱਕ ਇੱਕ।
ਹੋਰ ਚੱਲ ਮੇਰਾ ਵੀ ਗਿਆ। ਹੁਣ ਤਾਂ ਹੋਰ ਇਹ ਨਹੀਂ ਖੜਦੀ, ਹੁਣ ਉਹਨੇ ਕਹਿਣਾ ਇਹਨੂੰ ਤਾਂ ਸੱਸ ਨੂੰ ਤਾਂ ਹੁਣ ਵਜਨ ਲਾ ਰਹੀ, ਬਾਹਰਲੇ ਮੁਲਕ ਬਚਾ ਕੇ ਛੱਡੂਗੀ ਇਹ।
ਤਾਂ ਤੂੰ ਤਿੰਨੇ ਨਾ ਹੀ ਕਰਕੇ ਪਾ ਕੇ ਪਿੰਡ ਵਿੱਚ ਨਹੀਂ।
ਲੈ ਜਰਾ ਤੇਰੇ।
ਤੇ ਪਾ ਕੇ ਪਿੰਡ ਪੰਡੂ ਕਿਹੜਾ ਦੇਣੀ ਆ?
ਦਾਂਦੋ ਦੇਖਿਆ ਕਿਵੇਂ ਹੱਸਦੀ ਆਂਟੀ, ਉਹਨਾਂ ਨੇ ਕਹਿਣਾ ਨਹੀਂ, ਉਹ ਤਾਂ ਕਹਿਣ ਲੱਗ ਗਏ ਆ, ਇਹ ਬੁੜੀ ਤਾਂ ਨੂੰਹਾਂ ਤੋਂ ਵੀ ਉੱਪਰ ਟੱਪ ਗਈ। ਆਂਟੀ ਤਾਂ ਬਾਹਰਲੇ ਮੁਲਕ ਦਾ ਵੀ ਸੋਚੀ ਬੈਠੀ ਆ, ਅਸੀਂ ਹੁਣ ਵਲੋਗ ਚ ਆਉਣ ਲੱਗ ਗਏ, ਬਾਹਰਲੇ ਮੁਲਕ ਵੀ ਚੱਲ ਜਾਂਗੇ। ਹਾਂ ਡੱਡ, ਤਿੰਨੇ ਪਾ ਕੇ ਜਾਓ, ਪੂਰੇ ਪਿੰਡ ਦਾ ਗੇੜਾ ਲਾਓ, ਨਾਲੇ ਤੁਹਾਡਾ ਵਲੋਗ ਬਣ ਜੂ, ਬੁੜੇ ਵੀ ਕਹਿਣਗੇ ਕਿਹੜੀਆਂ ਆਈਟਮਾਂ ਆ ਗਈਆਂ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਸਾਰੇ ਜਣੇ ਚੈਨਲ ਨੂੰ ਕਰ ਲਓ subscribe, Like, share, comment ਕਰਨਾ ਨਾ ਭੁੱਲਿਓ।